ਬਈ ਸੋਨੀ ਦੇ ਜਾਣਕਾਰ।
ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਰਾਜਸਥਾਨ ਦੇ ਗਊਸ਼ਾਲਾ ਪਥਮੇੜਾ ਦੇ ਵਿੱਚ ਪਹੁੰਚ ਚੁੱਕੇ ਹਾਂ। ਇਹ ਦੁਨੀਆ ਦੀ, ਯਾਨੀ ਕਿ ਵਿਸ਼ਵ ਦੀ ਸਭ ਤੋਂ ਵੱਡੀ ਗਊਸ਼ਾਲਾ ਦੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣੇ ਆ। ਇਹ ਦਰਸ਼ਨ ਕਰਨ ਦਾ ਸਬੱਬ ਸਾਡਾ ਬਣਿਆ ਸੋਨੀ ਗਿੱਲ ਸੁਲਹਾਣੀ ਨਾਲ, ਜਿਨ੍ਹਾਂ ਨੇ ਇਹਦੇ ਬਾਰੇ ਸੁਣਿਆ ਸੀਗਾ ਤੇ ਸਾਨੂੰ ਜਾਣਕਾਰੀ ਦਿੱਤੀ ਵੀ ਆਪਾਂ ਪਥਮੇੜਾ ਗਊਸ਼ਾਲਾ, ਜੋ ਵਿਸ਼ਵ ਦੀ ਸਭ ਤੋਂ ਵੱਡੀ ਗਊਸ਼ਾਲਾ ਹੈ, ਉਹਦੇ ਆਪਾਂ ਦਰਸ਼ਨ ਕਰਨੇ ਆ। ਅਸੀਂ ਰਾਤ ਇੱਥੇ ਆ ਗਏ ਸੀ। ਰਾਤ ਅਸੀਂ ਆਰਤੀ ਦੇ ਵਿੱਚ ਵੀ ਹਿੱਸਾ ਲਿਆ, ਮੰਦਿਰ ਵੀ ਇੱਕ ਦੋ ਵੇਖੇ, ਪਰ ਹਨੇਰਾ ਹੋਣ ਦੇ ਕਾਰਨ ਅਸੀਂ ਨਹੀਂ ਵੇਖ ਸਕੇ। ਹੁਣ ਆਪਾਂ ਚਾਹ ਪਾਣੀ ਪੀ ਕੇ ਬਾਹਰੋਂ ਤੇ ਇਹ ਅੰਦਰ ਪਥਮੇੜਾ ਗਊਸ਼ਾਲਾ ਦੇ ਵਿੱਚ ਤੁਹਾਨੂੰ ਬੋਰਡ ਦਿਖ ਰਿਹਾ ਹੋਊਗਾ, ਪਹੁੰਚ ਚੁੱਕੇ ਆ। ਇਹ ਬਹੁਤ ਹੀ ਵਧੀਆ, ਵਿਸ਼ਵ ਦੀ, ਦੁਨੀਆ ਦੀ ਸਭ ਤੋਂ ਵੱਡੀ ਕਹਿ ਸਕਦੇ ਆ। 3-4 ਕਿਲੋਮੀਟਰ ਦੇ ਘੇਰੇ ਦੇ ਵਿੱਚ ਇਹ ਗਊਸ਼ਾਲਾ ਬਣੀ ਹੋਈ ਹੈ ਤੇ ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਪੂਰੀ ਵਿਸਤਾਰ ਦੇ ਨਾਲ ਦੱਸਾਂਗੇ। ਮੇਰੇ ਨਾਲੋਂ ਥੋੜੀ ਜਿਹੀ ਜਾਣਕਾਰੀ ਵੱਧ ਹੈ ਆਪਣੇ ਸੋਨੀ ਗਿੱਲ ਨੂੰ। ਇੱਥੇ ਐਂਟਰੀ ਹੁੰਦੀ ਹੈ ਜੀ ਸਾਹਮਣੇ ਤੇ ਤੁਹਾਨੂੰ ਲੱਸੀ ਪਿਆ ਕੇ ਅੱਗੇ ਭੇਜਿਆ ਜਾਂਦਾ ਹੈ। ਇੱਥੇ ਜੋ ਵੀ ਦੇਸੀ ਗਾਂ ਦੇ ਘੀ ਤੋਂ ਚੀਜ਼ਾਂ ਬਣਦੀਆਂ, ਕੋਈ ਪ੍ਰੋਜੈਕਟ ਬਣਦੇ, ਉਹ ਮਿਲਦੇ ਨੇ। ਇਹ ਨਾਲ ਹੀ ਕੰਟੀਨ ਹੈ। ਤੁਹਾਨੂੰ ਇੱਕ ਹੋਰ ਵੱਡੀ ਗੱਲ ਬਾਅਦ 'ਚ ਦੱਸਦੇ ਆ। ਇਹ ਆ ਜੀ, ਇੱਥੇ ਅਸੀਂ ਰਾਤ ਕਮਰਾ ਲਿਆ ਸੀਗਾ, ਏਸੀ ਕਮਰੇ ਆ, ਬਹੁਤ ਵਧੀਆ ਰਹਿਣ ਦੀ ਜਗ੍ਹਾ ਹੈ। ਤੁਹਾਡੇ ਨਾਲ ਇਹ ਗੱਲ ਅਸੀਂ ਸਾਂਝੀ ਕਰਨੀ ਸੀ ਵੀ ਇਸ ਗਊਸ਼ਾਲਾ ਦੇ ਵਿੱਚ ਚਾਹ ਬਿਲਕੁਲ ਨਹੀਂ ਬਣਦੀ, ਦੁੱਧ ਮਿਲਦਾ ਦੇਸੀ ਗਾਂ ਦਾ, ਨਾਸ਼ਤਾ ਸਭ ਕੁਝ ਮਿਲਦਾ। ਤੇ ਤੁਹਾਨੂੰ ਪਤਾ ਜੀ, ਪੰਜਾਬੀਆਂ ਨੂੰ ਆਦਤ ਆ, ਚਾਹ ਪੀਤੀ ਤੋਂ ਬਿਨਾ ਆਪਣੀ ਸਵੇਰ ਨਹੀਂ ਹੁੰਦੀ। ਅਸੀਂ ਬਾਹਰੋਂ ਚਾਹ ਪੀ ਕੇ ਫਿਰ ਗਊਸ਼ਾਲਾ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਇੱਥੋਂ ਦੇ ਜਿੰਨੇ ਵੀ ਇੱਥੇ ਸੇਵਾਦਾਰ ਆ, ਉਹ ਦਾਅਵਾ ਕਰਦੇ ਆ ਵੀ ਇੱਥੋਂ ਦੀ ਸਫਾਈ ਤੁਸੀਂ ਚੈੱਕ ਕਰਿਓ ਵੀ ਇੰਨੀ ਗਊਸ਼ਾਲਾ ਦੀ ਕਿਸੇ ਦੀ ਸਫਾਈ ਨਹੀਂ। 3 ਤੋਂ 4 ਕਿਲੋਮੀਟਰ ਦੇ ਘੇਰੇ ਦੇ ਵਿੱਚ ਵਸੀ ਹੋਈ ਜੰਗਲਾਂ ਦੇ ਵਿੱਚ ਇਹ ਗਊਸ਼ਾਲਾ ਕੁਝ ਵੱਖਰਾ ਹੀ ਰੂਪ ਪੈਦਾ ਕਰਦੀ ਆ। ਇੰਨਾ ਕੁ ਬੰਦੇ ਦਾ ਜੀ ਲੱਗਦਾ ਵੀ ਇੱਥੋਂ ਆਪਾਂ ਰਹੀਏ ਤੇ ਬਾਹਰ ਜਾਣ ਨੂੰ ਜੀ ਨਹੀਂ ਕਰਦਾ। ਤੇ ਇੱਥੇ ਤੁਹਾਨੂੰ ਹੁਣ ਗਿੱਲ ਸਾਹਿਬ ਦੱਸਣਗੇ ਵੀ ਇਹ ਕਿਹੜੇ ਅੰਸ਼ ਦੀ ਗਾਂ ਇੱਥੇ। ਹਾਂਜੀ ਗਿੱਲ ਸਾਹਿਬ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵੀ ਜੀ ਅਸੀਂ ਪਹੁੰਚੇ ਹਾਂ ਸੰਚੌਰ ਦੇ ਨਾਲ ਪਥਮੇੜਾ, ਗੁਜਰਾਤ ਦਾ ਬਾਰਡਰ ਪੈਂਦਾ ਜਿੱਥੇ। ਇਹ ਗਊਸ਼ਾਲਾ ਬਾਰੇ ਅਸੀਂ ਪਹਿਲਾਂ ਵੀ ਕਈ ਵਾਰ, ਮੈਂ ਦੇਸੀ ਗਊਆਂ ਬਾਰੇ ਜਾਂਦਾ ਰਹਿਣਾ ਗਊਸ਼ਾਲਾ 'ਚ, ਤੇ ਉੱਥੋਂ ਫਿਰ ਸਾਡਾ ਵਿਚਾਰ ਬਣਿਆ ਸੀਗਾ ਵੀ ਇੱਥੇ।